ਅੱਜ ਪ੍ਰਧਾਨ ਜੀ ਨੇ ਸਟੇਬਲ ਜੀ ਮੈਂ ਨਿਕਾਲੋ ਇੱਥੇ ਮੈਂ ਕਿ ਜਪੇ ਜਾ ਰਹੇ ਪਿੰਡ ਨੂੰ ਤੇ ਫਿਰ ਛਾਪੀ ਕੇ ਜਾਵਾਂਗਾ ਕਿਉਂਕਿ ਪੁਰਾਣਾ ਪਰਵਾ ਰਹੇ ਔਰ ਸਰਦਾਰ ਪੂਰਨ ਸਿੰਘ ਦਾ ਤੁਹਾਨੂੰ ਪਤਾ ਹੀ ਉਹਨਾਂ ਦੇ ਟਾਈਮ ਤੋਂ ਕਿ ਤੇ ਵਟੇਰ ਦਾ ਔਰ ਸਭ ਦੇ ਦਿਨ 9:30 ਦੇ ਬੜੇ ਫੈਮਿਲੀ ਰੈਟਿਕ ਔਰ ਜਿੰਨਾ ਫਟੇਗੜ ਚੂੜੀ ਜਾ ਤੇ ਬੀਸ਼ਕ ਭਾਵੇਂ ਇੱਕ ਲੋਨ ਆ ਪਰ ਇਹਨਾਂ ਲੋਕਾਂ ਦਾ ਮੈਂ ਤਾਂ ਮਤ ਕਰਦਾ ਕਿ ਇਹਨਾਂ ਨੇ ਬੜੇ ਮੋਦੀਆ ਤਰੀਕੇ ਨਾਲ ਵੋਟਾਂ ਪਾਈਆਂ ਔਰ ਬਹੁਤ ਘੱਟ ਲੀਡਰਾਂ ਨੂੰ ਵਾਕੇ ਜਿਹੜੇ ਪੁਰਾਣੇ ਵਰਕਰ ਯਾਦ ਰੱਖਣ ਤੇ ਵਾਕੇ ਉਹਨਾਂ ਨੇ ਬਹੁਤ ਯਾਦ ਰੱਖਿਆ ਤੇ ਉਹਨਾਂ ਨੇ ਆਪਣੀ ਚੀਜ਼ਾਂ ਨਾਲ ਜੀਤੀ ਬਾਜਵਾ ਸਾਹਿਬ ਤੋਂ ਸਾਰੇ ਵਰਕਰਾਂ ਨੇ ਜਿੰਨਾ ਕੰਮ ਕੀਤਾ ਸਾਰੇ ਵਰਕਰਾਂ ਨਾਲ ਸਾਹਿਬ ਬਾਣ ਵੱਡੋ ਮੁੰਚੀ ਤੋਂ ਆ ਕੇ ਜੇ ਥਾਣੇਦਾਰ ਤੋਂ ਲੈ ਕੇ ਵਾਹਦਾ ਤੋਂ ਲੈ ਕੇ ਸਾਰੇ ਕਿਹਦੇ ਪਤਾ ਨਹੀਂ ਕੋਈ ਬਦਲਾਅ ਦੇ ਵਿੱਚ ਤੁਸੀਂ ਮੇਰੇ ਦੇਖੋ ਕਿ ਹੋਰ ਕੀ ਕੀ ਆਉਂਦਾ ਹਜੇ ਵੇਟ ਕਰੋ ਹੋਰ ਕੁਝ ਆਏਗਾ ਜੀ ਚੀਜ਼ਾਂ ਨੇ ਕਿ ਬਦਲਾਅ ਦੇ ਵਿੱਚ ਵੀ ਕਿਹਾ ਸੀ ਕਿ ਜੇ ਥਾਣੇ ਤੋਂ ਤੋੜੀ ਨਸ਼ਾ ਫੜਿਆ ਜਾਏਗਾ ਉਥੋਂ ਦੇ ਐਸਐਸਪੀ ਨੂੰ ਕੀਤਾ ਜਾਏਗਾ ਸਸਪੈਂਡ ਕਰ ਦਿੱਤਾ ਜਾਏਗਾ ਤੇ ਤੁਸੀਂ ਹਰ ਰੋਜ਼ ਵੇਖੋ ਮੁੱਖ ਮੰਤਰੀ ਉਹਨਾਂ ਨੇ ਇੱਕ ਸਹਾਇਤਾ ਕੇਂਦਰ ਵੀ ਖੋਲ ਦਿੱਤਾ ਤੇ ਤੁਸੀਂ ਸ਼ਿਕਾਇਤ ਪਾਓਗੇ ਹਰ ਜ਼ਿਲ੍ਹੇ 'ਚ ਮੁੱਖ ਮੰਤਰੀ ਸਹਾਇਤਾ ਕੇਂਦਰ ਹੋਏਗਾ ਜਾਂ ਕੰਪਲੇਂਟ ਸੈਂਟਰ ਜਾਂ ਜੂਬ ਜਦੋਂ ਫਿਰ ਮੇਰੇ ਦਫ਼ਤਰ 'ਚ ਆਏਗੀ ਉਥੋਂ ਫਿਰ ਤੁਹਾਨੂੰ ਕਾਲ ਆਏਗੀ ਫਿਰ ਉਹ ਕਾਲ ਤੋਂ ਬਾਅਦ ਤੁਹਾਨੂੰ ਦੱਸਿਆ ਜਾਏਗਾ ਕਿੱਥੇ ਜਾਓਗੇ ਉਹਨੇ ਦਿਨ ਤੱਕ ਇਨਸਾਫ ਕਿੱਥੇ ਮਿਲੇਗਾ ਇਸ ਕਰਕੇ ਪ੍ਰਧਾਨ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਮੇਰੇ ਕਲਪਾ ਨੂੰ ਉਜਾਉਣਾ ਚਾਹੁੰਦੇ ਨੇ ਕਿ 72 ਮਹੀਨਿਆਂ ਦੇ ਵਿੱਚ ਜੋ ਕੁਝ ਕੀਤਾ ਤੇ ਉਹ ਪੰਜਾਬ ਦੇ ਲੋਕਾਂ ਨੂੰ ਪਤਾ ਔਰ ਜਿਹੜਾ ਇਹ ਮੁੱਖ ਮੰਤਰੀ ਕਹਵੇ ਕਿ ਮੈਂ ਉੱਥੇ ਜਾ ਕੇ ਜਲੰਧਰ ਦੇ ਵਿੱਚ ਆਪਣਾ ਉੱਥੇ ਘਰ ਲੈਣ ਲਗਾ ਉਥੋਂ ਦਾ ਸਰਕਾਰ ਚਲਾਉਂਗਾ ਤੇ ਬਾਅਦ ਇਲੈਕਸ਼ਨ ਲੜੂਗਾ ਉਹ ਮੈਂ ਕਹਿਣਾ ਚਾਹੁੰਦਾ ਕਿ ਜੇ ਲੋਕਾਂ ਤੇ ਅਨਾਉਂਸ ਹੋ ਗਈ ਸੀ ਮੁੱਖ ਮੰਤਰੀ ਸਭ ਨਾਲ ਦੇ ਆਫੀਸਰਾਂ ਨੂੰ ਕੁੱਛ ਲਿਆ ਕਰੋ ਕੋਲ ਡੋਕਟਰ ਕੰਡਕਟਰ ਲੱਗੂ ਗਿਆ ਉੱਥੇ ਤੁਹਾਡੇ ਸਾਈਨ ਨਹੀਂ ਚੱਲਣਗੇ ਤਾਨੂੰ ਇਵਨ ਕੋਈ ਐਸਚੂ ਵੀ ਮਿਲ ਨਹੀਂ ਜਾਈਦਾ ਜਿਹੜਾ ਤੁਸੀਂ ਕਰੋਗੇ ਕਰਕੇ ਮੁੱਖ ਮੰਤਰੀ ਦੀ ਖੋਦਸਕੀ ਬਹੁਤ ਉੱਚੀ ਹੁੰਦੀ ਹੈ ਉਹਦਾ ਸਾਨੂੰ ਧਿਆਨ ਰੱਖਣਾ ਜਿਹਦਾ ਉਹਦੀ ਜਿਹੜਾ ਸਟੇਟਸ ਆ ਉਹਨੂੰ ਥੱਲੇ ਨਹੀਂ ਕਰਨਾ ਚਾਹੀਦਾ ਮੁੱਖ ਮੰਤਰੀ ਦੇ ਰਤਬੇ ਨੂੰ ਜੋ ਮੁੱਖ ਮੰਤਰੀ ਦਾ ਰਤਬਾ ਉਹ ਹੀ ਰਹਿ ਜਾਣਾ ਹੈ ਸਸਾ ਹੁਣ ਬਾਬਾ ਤੁਸੀਂ ਪਿਛਲੇ ਦਿਨ ਤੁਹਾਡਾ ਬਿਆਨ ਹੈ ਜੀ ਸੰਦੀਪ ਬਾਦਲੀ ਜਿਹੜਾ ਕਾਲੀ ਦਲ ਦਾ ਬੜਾ ਇੱਕੋ ਆਜੂ ਮੈਂ ਇਹ ਕਹਿਣਾ ਕਿ ਜੋ ਕਾਲੀ ਦਾ ਦੇ ਹਾਲਾਤ ਪੜ ਕੇ ਪੰਜਾਬ ਦੇ ਵਿੱਚ ਅਖਾਲੀ ਦਲ ਦਾ ਕਮਜ਼ੋਰ ਹੋਣਾ ਬੜੀਆਂ ਚੀਜ਼ਾਂ ਨੂੰ ਜਿਹੜੀ ਉਹਦੇ ਵਿੱਚ ਨੁਕਸਾਨ ਹੋਏਗਾ ਇੱਕ ਅਖਾਲੀ ਦਲ ਇਹੋ ਜਿਹਾ ਵਾਕ ਜਿੰਨੇ ਹਿੰਦੂ ਸਿੱਖੀ ਦਾ ਵੀ ਕਾਇਮ ਰੱਖਿਆ ਆਤਵਾਦ ਦੇ ਵਿੱਚ ਹਿੰਦੂ ਸਿੱਖ ਭਾਵੇਂ ਬੇਸ਼ੱਕ ਅਖਾਲੀ ਦਲ ਫਤਵਾਦਿ ਦੇ ਪੋਕੀ ਜਾਂਦਾ ਰਹੇ ਪਰ ਇਹਨਾਂ ਨੂੰ ਮੋਡਰੇਟ ਸਮਝਿਆ ਗਿਆ ਨਾ ਕਿ ਐਂਟੀ ਜਾਂ ਗਰਮਖਿਆਲੀ ਨਹੀਂ ਸਮਝਿਆ ਗਿਆ ਉਹ ਪਰ ਬਾਦਲ ਸੁਖਬੀਰ ਬਾਦਲ ਕੋਲ ਰਿਸੋਰਸ ਜੀ ਵੀ ਹੈਗੇ ਬੱਡੇ ਬਾਦਲ ਸਭ ਦੇ ਮਿਲ ਦੇ ਜਿਹੜੇ ਲੀਡਰ ਇਹਨਾਂ ਨੇ ਅਪ੍ਰੋਚਨ ਹੀ ਹੈਗੇ ਪਰ ਸੁਖਵੀਰ ਬਾਦਲ ਨੂੰ ਕੋ ਜੁੰਡਲੀ ਤੋਂ ਨਿਕਲਣਾ ਪਏਗਾ ਜੇ ਅਕਾਲੀ ਦਲ ਬਚਾਉਣਾ ਪਰ ਮੇਰਾ ਖਿਆਲ ਹੈ ਕਿ ਉਹ ਜੁੰਡਲੀ ਤੋਂ ਨਿਕਲਣਾ ਨਹੀਂ ਚਾਹਦਾ ਨੁਕਸਾਨ ਅਕਾਲੀ ਦਲ ਦਾ ਵੀ ਕਰੇਗਾ ਤੇ ਪੰਜਾਬ ਦਾ ਵੀ ਕਰੇਗਾ ਡੇਰਾ ਸਾਹਿਬ ਪੰਨਾ ਨੰਦ ਜਿੰਨੀ ਚਾਹਣਾ ਹੋਣ ਵਾਲੀ ਹੈ ਕਾਂਗਰਸ ਨੂੰ ਕਿਹੜਾ ਕੈਂਡੀਡੇਟ ਦੇਖੋ ਜੀ ਜੇ ਚਾਰ ਆਉਣੀਆਂ ਨੇ ਜਿਹੜਾ ਪੱਕਾ ਨਹੀਂ ਉਹਦੇ ਬਾਅਦ ਵੇਖਾਂਗੇ ਹੋਰ ਲੜਾਂਗੇ ਤੇ ਜਿੱਤਾਂਗੇ